Sir, ਮੈਂ ਧੰਨਵਾਦ ਕਰਦਾ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ, ਜਿਨ੍ਹਾਂ ਨੇ ਸਾਡੇ ਕਿਸਾਨਾਂ ਦੀ ਮੰਗ ਅਨੁਸਾਰ ਜਿਹੜੀ ਲੈਂਡ ਪੂਲਿੰਗ ਪਾਲਿਸੀ ਸੀ ਉਹ ਵਾਪਸ ਲਈ, ਅੱਜ ਵਿਡਰਾ ਕਰੀ ਹੈ। ਜਿਹੜੀ ਮਾਨ ਸਰਕਾਰ ਹੈ, ਲੋਕਾਂ ਦੁਆਰਾ ਚੁਣੀ ਹੋਈ ਸਰਕਾਰ ਹੈ, ਉਹ ਲੋਕਾਂ ਦੀ ਇੱਛਾ ਅਨੁਸਾਰ ਚੱਲਣ ਵਾਲੀ ਸਰਕਾਰ ਹੈ। ਇਹ ਨਹੀਂ ਹੈ ਕਿ ਲੋਕਾਂ ਨੂੰ ਲਾਰੇ ਲਾਇਆ ਜਾਵੇ ਜਾਂ ਲੋਕਾਂ ਨੇ ਇਹ ਮੰਗ ਉੱਠੀ, ਕਿਸਾਨਾਂ ਦੀ ਮੰਗ ਉੱਠੀ ਔਰ ਅਸੀਂ ਜਾ ਕੇ ਸਰਕਾਰ ਨੂੰ, ਮਾਨ ਸਾਹਿਬ ਨੂੰ ਦੱਸਿਆ ਕਿ ਲੈਂਡ ਪੂਲਿੰਗ ਜਿਹੜੀ ਪਾਲਿਸੀ ਹੈ ਉਹ ਲੋਕ ਜਿਹੜੇ ਆ ਉਹਨੂੰ ਐਕਸੈਪਟ ਨਹੀਂ ਕਰ ਰਹੇ, ਤਾਂ ਅੱਜ ਸਰਕਾਰ ਨੇ ਲੈਂਡ ਪੂਲਿੰਗ ਪਾਲਿਸੀ ਵਾਪਸ ਲਈ ਹੈ। ਉਸ ਲਈ ਮਾਨ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਤੇ ਮੈਂ ਪੰਜਾਬ ਦੇ ਕਿਸਾਨਾਂ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ ਕਿ ਜੋ ਤੁਸੀਂ ਚਾਹਿਆ ਉਹ ਸਰਕਾਰ ਨੇ ਕੀਤਾ, ਕਿਉਂਕਿ ਇਹ ਸਰਕਾਰ ਉਹ ਹੈ ਜੋ ਕਹਿੰਦੀ ਨਹੀਂ, ਕਰਦੀ ਹੈ। ਸੋ ਉਹਨਾਂ ਨੇ ਕਰਕੇ ਦਿਖਾਇਆ। ਤੁਹਾਡੀ ਜਿਹੜੀ ਇੱਛਾ ਅਨੁਸਾਰ ਲੈਂਡ ਪੂਲਿੰਗ ਪਾਲਿਸੀ ਹੈ ਜਿਹੜੀ ਉਹ ਵਾਪਸ ਲਈ ਗਈ ਹੈ। ਉਹਦੇ ਲਈ ਸਾਰੇ ਕਿਸਾਨ ਵੀ ਅੱਜ ਮਿਲੇ ਆ, ਸਾਰੇ ਖੁਸ਼ ਆ, ਕਿਉਂਕਿ ਪੰਜਾਬ 'ਚ ਉਹ ਕੰਮ ਹੋਊਗਾ ਜੋ ਲੋਕ ਚਾਹਣਗੇ। ਲੋਕਤੰਤਰ ਹੈ, ਲੋਕਾਂ ਅਨੁਸਾਰ ਕੰਮ ਹੋਊਗਾ। ਸਰ, ਮੈਂ ਧੰਨਵਾਦ ਕਰਦਾ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ, ਜਿਨ੍ਹਾਂ ਨੇ ਸਾਡੇ ਕਿਸਾਨਾਂ ਦੀ ਮੰਗ ਅਨੁਸਾਰ ਜਿਹੜੀ ਲੈਂਡ ਪੂਲਿੰਗ ਪਾਲਿਸੀ ਸੀ ਉਹ ਵਾਪਸ ਲਈ, ਅੱਜ ਵਿਡਰਾ ਕਰੀ ਹੈ। ਜਿਹੜੀ ਮਾਨ ਸਰਕਾਰ ਹੈ, ਲੋਕਾਂ ਦੁਆਰਾ ਚੁਣੀ ਹੋਈ ਸਰਕਾਰ ਹੈ, ਉਹ ਲੋਕਾਂ ਦੀ ਇੱਛਾ ਅਨੁਸਾਰ ਚੱਲਣ ਵਾਲੀ ਸਰਕਾਰ ਹੈ। ਇਹ ਨਹੀਂ ਹੈ ਕਿ ਲੋਕਾਂ ਨੂੰ ਲਾਰੇ ਲਾਇਆ ਜਾਵੇ ਜਾਂ ਲੋਕਾਂ ਨੇ ਇਹ ਮੰਗ ਉੱਠੀ, ਕਿਸਾਨਾਂ ਦੀ ਮੰਗ ਉੱਠੀ ਔਰ ਅਸੀਂ ਜਾ ਕੇ ਸਰਕਾਰ ਨੂੰ, ਮਾਨ ਸਾਹਿਬ ਨੂੰ ਦੱਸਿਆ ਕਿ ਲੈਂਡ ਪੂਲਿੰਗ ਜਿਹੜੀ ਪਾਲਿਸੀ ਹੈ ਉਹ ਲੋਕ ਜਿਹੜੇ ਆ ਉਹਨੂੰ ਐਕਸੈਪਟ ਨਹੀਂ ਕਰ ਰਹੇ, ਤਾਂ ਅੱਜ ਸਰਕਾਰ ਨੇ ਲੈਂਡ ਪੂਲਿੰਗ ਪਾਲਿਸੀ ਵਾਪਸ ਲਈ ਹੈ। ਉਸ ਲਈ ਮਾਨ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਤੇ ਮੈਂ ਪੰਜਾਬ ਦੇ ਕਿਸਾਨਾਂ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ ਕਿ ਜੋ ਤੁਸੀਂ ਚਾਹਿਆ ਉਹ ਸਰਕਾਰ ਨੇ ਕੀਤਾ, ਕਿਉਂਕਿ ਇਹ ਸਰਕਾਰ ਉਹ ਹੈ ਜੋ ਕਹਿੰਦੀ ਨਹੀਂ, ਕਰਦੀ ਹੈ। ਸੋ ਉਹਨਾਂ ਨੇ ਕਰਕੇ ਦਿਖਾਇਆ। ਤੁਹਾਡੀ ਜਿਹੜੀ ਇੱਛਾ ਅਨੁਸਾਰ ਲੈਂਡ ਪੂਲਿੰਗ ਪਾਲਿਸੀ ਹੈ ਜਿਹੜੀ ਉਹ ਵਾਪਸ ਲਈ ਗਈ ਹੈ। ਉਹਦੇ ਲਈ ਸਾਰੇ ਕਿਸਾਨ ਵੀ ਅੱਜ ਮਿਲੇ ਆ, ਸਾਰੇ ਖੁਸ਼ ਆ, ਕਿਉਂਕਿ ਪੰਜਾਬ 'ਚ ਉਹ ਕੰਮ ਹੋਊਗਾ ਜੋ ਲੋਕ ਚਾਹਣਗੇ। ਲੋਕਤੰਤਰ ਹੈ, ਲੋਕਾਂ ਅਨੁਸਾਰ ਕੰਮ ਹੋਊਗਾ। ਸਰ, ਮੈਂ ਧੰਨਵਾਦ ਕਰਦਾ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ, ਜਿਨ੍ਹਾਂ ਨੇ ਸਾਡੇ ਕਿਸਾਨਾਂ ਦੀ ਮੰਗ ਅਨੁਸਾਰ ਜਿਹੜੀ ਲੈਂਡ ਪੂਲਿੰਗ ਪਾਲਿਸੀ ਸੀ ਉਹ ਵਾਪਸ ਲਈ, ਅੱਜ ਵਿਡਰਾ ਕਰੀ ਹੈ। ਜਿਹੜੀ ਮਾਨ ਸਰਕਾਰ ਹੈ, ਲੋਕਾਂ ਦੁਆਰਾ ਚੁਣੀ ਹੋਈ ਸਰਕਾਰ ਹੈ, ਉਹ ਲੋਕਾਂ ਦੀ ਇੱਛਾ ਅਨੁਸਾਰ ਚੱਲਣ ਵਾਲੀ ਸਰਕਾਰ ਹੈ। ਇਹ ਨਹੀਂ ਹੈ ਕਿ ਲੋਕਾਂ ਨੂੰ ਲਾਰੇ ਲਾਇਆ ਜਾਵੇ ਜਾਂ ਲੋਕਾਂ ਨੇ ਇਹ ਮੰਗ ਉੱਠੀ, ਕਿਸਾਨਾਂ ਦੀ ਮੰਗ ਉੱਠੀ ਔਰ ਅਸੀਂ ਜਾ ਕੇ ਸਰਕਾਰ ਨੂੰ, ਮਾਨ ਸਾਹਿਬ ਨੂੰ ਦੱਸਿਆ ਕਿ ਲੈਂਡ ਪੂਲਿੰਗ ਜਿਹੜੀ ਪਾਲਿਸੀ ਹੈ ਉਹ ਲੋਕ ਜਿਹੜੇ ਆ ਉਹਨੂੰ ਐਕਸੈਪਟ ਨਹੀਂ ਕਰ ਰਹੇ, ਤਾਂ ਅੱਜ ਸਰਕਾਰ ਨੇ ਲੈਂਡ ਪੂਲਿੰਗ ਪਾਲਿਸੀ ਵਾਪਸ ਲਈ ਹੈ। ਉਸ ਲਈ ਮਾਨ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਤੇ ਮੈਂ ਪੰਜਾਬ ਦੇ ਕਿਸਾਨਾਂ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ ਕਿ ਜੋ ਤੁਸੀਂ ਚਾਹਿਆ ਉਹ ਸਰਕਾਰ ਨੇ ਕੀਤਾ, ਕਿਉਂਕਿ ਇਹ ਸਰਕਾਰ ਉਹ ਹੈ ਜੋ ਕਹਿੰਦੀ ਨਹੀਂ, ਕਰਦੀ ਹੈ। ਸੋ ਉਹਨਾਂ ਨੇ ਕਰਕੇ ਦਿਖਾਇਆ। ਤੁਹਾਡੀ ਜਿਹੜੀ ਇੱਛਾ ਅਨੁਸਾਰ ਲੈਂਡ ਪੂਲਿੰਗ ਪਾਲਿਸੀ ਹੈ ਜਿਹੜੀ ਉਹ ਵਾਪਸ ਲਈ ਗਈ ਹੈ। ਉਹਦੇ ਲਈ ਸਾਰੇ ਕਿਸਾਨ ਵੀ ਅੱਜ ਮਿਲੇ ਆ, ਸਾਰੇ ਖੁਸ਼ ਆ, ਕਿਉਂਕਿ ਪੰਜਾਬ 'ਚ ਉਹ ਕੰਮ ਹੋਊਗਾ ਜੋ ਲੋਕ ਚਾਹਣਗੇ। ਲੋਕਤੰਤਰ ਹੈ, ਲੋਕਾਂ ਅਨੁਸਾਰ ਕੰਮ ਹੋਊਗਾ।